ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ। ਅੱਜ ਆਪਾਂ ਨਵੀਂ ਜਗ੍ਹਾ, ਨਵੀਂ ਵੀਡੀਓ ਐਕਸਪਲੋਰ ਕਰਾਂਗੇ। ਅੱਜ ਆਪਾਂ ਚੱਲਦੇ ਹਾਂ ਜੀ ਫਿਰੋਜ਼ਪੁਰ ਸਾਈਡ, ਮੋਗਾ ਸਾਈਡ। ਹੋ ਸਕਦਾ ਵੀ ਤੁਹਾਨੂੰ ਆਪਾਂ ਅੱਜ ਫਿਰੋਜ਼ਪੁਰ ਨੂੰ ਐਕਸਪਲੋਰ ਕਰੀਏ। ਚੱਲਦੇ ਹਾਂ ਆਪਾਂ ਹੁਣ ਫਿਰ ਅੱਜ ਦੀ ਵੀਡੀਓ ਦੇ ਨਾਲ। ਹਾਂਜੀ ਦੋਸਤੋ, ਆਪਾਂ ਰੁਕੇ ਹੈਗੇ ਆ ਜੀ ਪੈਟਰੋਲ ਪੰਪ ਤੇ। ਜੀਓ ਦਾ ਪੈਟਰੋਲ ਪੰਪ ਆ ਜੀ। ਤੇ ਆਪਾਂ ਚੱਲ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਫਿਰੋਜ਼ਪੁਰ ਦਾ ਵਿਊ ਤੇ ਬਾਕੀ ਦੀ ਲੋਕੇਸ਼ਨ। ਇਹ ਸਮਝ ਲਓ ਜਿਹੜਾ ਪੈਟਰੋਲ ਪੰਪ ਹੈਗਾ, ਇਹ ਲਗਭਗ ਮੋਗੇ ਦੇ ਰਸਤੇ ਦੇ ਵਿੱਚ, ਇੱਥੋਂ ਮੋਗਾ 15-20 ਕਿਲੋਮੀਟਰ ਰਹਿੰਦਾ। ਦਿਖਾਉਂਦੇ ਆ ਜੀ। ਹਵਾ ਪਾਣੀ ਚੈੱਕ ਕਰਵਾ ਲਈ ਹੈ ਗੱਡੀ ਦੀ ਵੀ, ਤੇਲ ਵੀ ਪੈ ਗਿਆ ਤੇ ਹਵਾ ਵੀ ਚੈੱਕ ਹੋ ਗਈ ਜੀ। ਚੱਲਦੇ ਹਾਂ ਆਪਾਂ ਅੱਗੇ। ਆਪਾਂ ਜੀ ਚੱਲ ਚੁੱਕੇ ਆ ਪੈਟਰੋਲ ਪੰਪ ਤੋਂ। ਮੋਹਿਤ ਗੱਡੀ ਨੂੰ ਡਰਾਈਵ ਕਰ ਰਿਹਾ, ਦੇਖ ਸਕਦੇ ਹੋ ਤੁਸੀਂ। ਹੈਲੋ ਦੋਸਤੋ, ਅੱਜ ਆਪਾਂ ਤੁਹਾਨੂੰ ਫਿਰੋਜ਼ਪੁਰ ਦਾ ਬਾਰਡਰ ਦਿਖਾਵਾਂਗੇ, ਜੋ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਆ, ਉਹ ਐਕਸਪਲੋਰ ਕਰਾਂਗੇ ਅੱਜ, ਤੁਹਾਨੂੰ ਦਿਖਾਵਾਂਗੇ। ਤੇ ਜਿਹੜੀ ਆਪਣੇ ਇੰਡੀਆ ਤੋਂ ਰੇਲ ਗੱਡੀ ਜਿਹੜੀ ਪਾਕਿਸਤਾਨ ਜਾਂਦੀ ਸੀਗੀ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਉੱਥੇ ਦੀ ਲੋਕੇਸ਼ਨ। ਚੱਲਦੇ ਹਾਂ ਜੀ। ਫਿਰੋਜ਼ਪੁਰ ਰੋਡ, ਮੋਗੇ ਤੋਂ ਅੱਗੇ ਆ ਗਏ ਜੀ ਆਪਾਂ। ਦੋਸਤੋ, ਆਹ ਧਰਨਾ ਲੱਗਿਆ ਆ ਰੋਡ ਦੇ ਉੱਪਰ। ਇੱਧਰਲੀ ਸਾਈਡ ਮੋਗਾ ਤੇ ਇਹ ਸਾਈਡ ਹੈਗੀ ਆ ਫਿਰੋਜ਼ਪੁਰ। ਇਹ ਜਿਹੜਾ ਧਰਨਾ ਲੱਗਿਆ ਪਿੰਡ ਭਾਈ ਕੇ ਡਰੋਲੀ ਜਿਹੜਾ ਪੁਲ ਆ, ਉੱਥੇ ਲੱਗਿਆ ਹੋਇਆ। ਇਹਨਾਂ ਦੀ ਮੰਗ ਆ ਕਿ ਜਿਹੜਾ ਇਹ ਪੁਲ ਬਣਿਆ, ਉਹ ਸਾਹਮਣੇ ਦੇਖੋ, ਇਹ ਜਿਹੜਾ ਬ੍ਰਿਜ ਆ, ਇਹਦੇ ਥੱਲੋਂ ਦੀ ਜਿਹੜੀ ਲਾਈਨ ਜਾਂਦੀ ਆ, ਟ੍ਰੇਨ ਲਾਈਨ ਜਾਂਦੀ ਜਿਹੜੀ ਆ, ਟਰੈਕ ਆ, ਸਰਕਾਰ ਉਹਨੂੰ ਬੰਦ ਕਰਦੀ ਪਈ ਆ। ਪਿੰਡਾਂ ਦੀ ਮੰਗ ਆ ਕਿ ਇਹ ਦੋ ਤਿੰਨ ਪਿੰਡ ਜਿਹੜੇ ਹੈਗੇ ਆ, ਉਹਨਾਂ ਦਾ ਲਾਂਘਾ ਖਤਮ ਹੋ ਰਿਹਾ, ਕੋਈ ਰਸਤਾ ਨਹੀਂ ਹੈਗਾ ਪਿੰਡਾਂ ਨੂੰ ਜਾਣ ਵਾਸਤੇ, ਦੂਰ ਦੀ ਘੁੰਮ ਕੇ ਆਉਣਾ ਪਊਗਾ। ਇਸ ਲਈ ਇਹਨਾਂ ਨੇ ਮੰਗ ਕੀਤੀ ਆ ਕਿ ਤੁਸੀਂ ਜਿਹੜੇ ਫਾਟਕ ਆ ਇਹ ਬੰਦ ਕੀਤੇ ਨਹੀਂ ਜਾਣੇ ਚਾਹੀਦੇ, ਵੀ ਸਾਨੂੰ ਪਰੇਸ਼ਾਨੀ ਆ ਰਹੀ ਹੈ ਪਿੰਡ ਵਾਲਿਆਂ ਨੂੰ। ਦੋ ਤਿੰਨ ਪਿੰਡਾਂ ਵਾਲਿਆਂ ਨੇ ਇਹ ਰਲ ਕੇ ਧਰਨਾ ਲਾਇਆ ਹੋਇਆ, ਦੇਖ ਸਕਦੇ ਤੁਸੀਂ। ਦੋਸਤੋ, ਧਰਨਾ ਲੱਗਿਆ ਹੋਣ ਕਰਕੇ ਸਾਨੂੰ ਵਾਪਸ ਪਿੱਛੇ ਨੂੰ ਮੁੜਨਾ ਪਿਆ। ਦੇਖਦੇ ਹਾਂ ਹੁਣ ਕੋਈ ਹੋਰ ਰਸਤਾ ਲੱਭਦੇ ਹਾਂ ਜਾਣ ਵਾਸਤੇ। ਤੇ ਲੱਗਦਾ ਵੀ ਇੱਥੋਂ ਨੀਚੇ ਨੂੰ ਹੋ ਕੇ ਫਿਰ ਜਾਂਦੇ ਹਾਂ ਕਿਤੇ ਹੋਰ ਸਾਈਡ ਨੂੰ।
ਬਸ ਮਿਲ ਗਿਆ ਰਸਤਾ।
ਇੱਥੋਂ ਬਣਿਆ ਨਾ ਥੋੜ੍ਹਾ ਜਿਹਾ। ਅੱਗੇ ਚੱਲ ਤੂੰ, ਰਹਿਣ ਦੇ, ਇਹੋ ਜਿਹਾ ਪੰਗਾ ਫੋ ਨਾ ਕਰ, ਆਪਾਂ ਤੋੜ ਕੇ ਬਹਿ ਜਾਵਾਂਗੇ ਆਪਾਂ। ਇੱਧਰਲੀ ਸਾਈਡ ਨੂੰ ਕੱਟ ਲਿਆ ਦੂਜੀ ਸਾਈਡ ਤੋਂ ਰਸਤਾ। ਦੇਖਦੇ ਹਾਂ ਹੁਣ ਅੱਗਿਓਂ ਫਿਰ ਉੱਪਰ ਚੱਲਦਾ। ਇਹ ਰਸਤਾ ਅੱਗੇ ਉੱਪਰ ਜਾਊਗਾ ਤੇ ਫਿਰ ਆਪਾਂ ਧਰਨੇ ਚੋਂ ਬਾਹਰ ਨਿਕਲਾਂਗੇ। ਆਹ ਸਾਹਮਣੇ ਆ ਗਏ ਜੀ ਫਾਟਕ, ਜਿਹੜੀ ਸਰਕਾਰ ਨੇ ਤਾਂ ਬੰਦ ਕਰਨੇ ਹੀ ਨੇ। ਲੋਕ ਦਾ ਕਹਿਣਾ ਕਿ ਸਾਨੂੰ ਇੱਥੋਂ ਜੇ ਇਹ ਬੰਦ ਹੋ ਜਾਂਦੇ ਨੇ ਫਾਟਕ ਤੇ ਦੋ ਤਿੰਨ ਪਿੰਡਾਂ ਦਾ ਰਸਤਾ ਬੰਦ ਹੁੰਦਾ। ਆਹ ਹੈ ਜੀ ਫਾਟਕ, ਦੇਖ ਸਕਦੇ ਹੋ ਤੁਸੀਂ, ਲਾਈਨ ਆ ਜਿਹੜੀ ਇਹ ਮੋਗਾ ਫਿਰੋਜ਼ਪੁਰ ਟਰੈਕ ਆ ਇਹ। ਟ੍ਰੈਫਿਕ ਦੇਖੋ, ਟ੍ਰੈਫਿਕ ਦਾ ਮੰਦਾ ਹਾਲ ਆ। ਜਿਸ ਵੀ ਕਿਸੇ ਨੂੰ ਰਸਤਾ ਮਿਲਦਾ, ਜਿੱਦਾਂ ਵੀ ਕੋਈ ਰਸਤਾ ਮਿਲਦਾ, ਉਵੇਂ ਹੀ ਬਣਾ ਕੇ ਨਿਕਲ ਰਹੇ ਨੇ ਲੋਕ। ਦੇਖ ਲਓ ਤੁਸੀਂ, ਜਿਹੜਾ ਉੱਪਰ ਆ ਧਰਨਾ ਲੱਗਿਆ ਹੋਇਆ ਆ ਸਾਹਮਣੇ, ਇਹ ਜਿਹੜਾ ਮੇਨ ਰੋਡ ਆ ਉਹ ਉੱਥੇ ਰੋਕ ਰੱਖਿਆ ਇਹਨਾਂ ਨੇ। ਆਹ ਰਸਤਾ ਖੋਲ੍ਹਤਾ। ਚੱਲਦੇ ਹਾਂ ਜੀ ਆਪਾਂ ਹੁਣ ਫਿਰੋਜ਼ਪੁਰ ਨੂੰ, ਲੇਟ ਹੋ ਗਏ ਜੀ। ਇਹ ਰਸਤਾ ਦੇਖ ਸਕਦੇ ਹੋ ਜੀ, ਦੋ ਨਹਿਰਾਂ ਦਿਖਾਉਂਦੇ ਆ ਤੁਹਾਨੂੰ, ਜਿਹੜੀਆਂ ਹਰੀਕੇ ਪੱਤਣ ਤੋਂ ਆਉਂਦੀਆਂ ਨੇ ਤੇ ਰਾਜਸਥਾਨ ਨੂੰ ਜਾਂਦੀਆਂ ਇਹ। ਇਹਦਾ ਨਾਂ ਰਾਜਸਥਾਨ ਹੀ ਆ, ਨਹਿਰ ਦਾ ਨਾਂ ਵੀ। ਆਪਾਂ ਇੱਥੇ ਨਹਿਰ ਦੇ ਉੱਪਰ ਹੀ ਖੜ੍ਹੇ ਹਾਂ। ਤੇ ਦੂਜੀ ਇਹਨੂੰ ਸਰਹੰਦ ਬੋਲਦੇ ਨੇ ਜੀ, ਆਹ ਦੇਖ ਸਕਦੇ ਹੋ।
ਇਹ ਵਾਧੂ ਘਾਟੂ ਪਾਣੀ ਨੂੰ ਟਿਊਬਵੈੱਲ ਬਣਾ ਰੱਖਿਆ ਜੀ ਇੱਥੇ। ਇੱਕ ਇਹ ਲਾਇਆ ਹੋਇਆ, ਇੱਕ ਇਹ ਲਾ ਰੱਖਿਆ ਜੀ ਇਹਨਾਂ ਨੇ, ਤੇ ਉਹ ਦੂਸਰੀ ਨਹਿਰ ਤੋਂ ਆਉਂਦਾ ਸਾਹਮਣੀ ਤੋਂ। ਹਾਂ ਜੀ ਮੋਹਿਤ, ਵਧੀਆ ਲੋਕੇਸ਼ਨ ਆ ਨਾ? ਬਹੁਤ ਅੱਛੀ ਲੋਕੇਸ਼ਨ ਹੈ ਜੀ ਇਹ, ਬੜਾ ਵਧੀਆ ਇੱਥੇ ਜੀ ਲੱਗਦਾ ਖੜ੍ਹ ਕੇ। ਤੇ ਜਾਂਦੇ ਜਾਂਦੇ ਅਸੀਂ ਫਿਰੋਜ਼ਪੁਰ ਮੁੱਦਕੀ ਹੋ ਕੇ ਅਸੀਂ ਫਿਰੋਜ਼ਪੁਰ ਨੂੰ ਜਾ ਰਹੇ ਸੀ, ਉਹਦੇ ਰਸਤੇ 'ਚ ਆਉਂਦੀਆਂ ਨੇ ਦੋਨੋਂ ਨਹਿਰਾਂ ਇਕੱਠੀਆਂ ਹੀ। ਤੇ ਸਾਡਾ ਵੀ ਦਿਲ ਕੀਤਾ ਇੱਥੇ ਰੁਕੀਏ। ਲੋਕੇਸ਼ਨ ਵਧੀਆ, ਦੇਖਣ ਨੂੰ ਬਹੁਤ ਵਧੀਆ ਲੱਗਦੀ ਹੈ, ਸੁੰਦਰ ਹੈ, ਬਿਊਟੀਫੁਲ ਹੈ ਜੀ। ਆਹ ਦੇਖੋ, ਆਹ ਵੀਰ ਆਰਾਮ ਕਰਦੇ ਨੇ, ਇਹਨਾਂ ਕੋਲੇ ਭੇਡਾਂ ਨੇ। ਹੋਰ ਵੀਰ, ਕੀ ਹਾਲ ਆ? ਕਿਹੜੇ ਪਿੰਡ ਤੋਂ ਹੋ ਤੁਸੀਂ? ਤੁਸੀਂ ਫਿਰ ਇਹ ਆਪਣੇ ਭੇਡਾਂ ਚਾਰਨ ਦਾ ਕੰਮ ਕਰਦੇ ਹੋ? ਹਾਂਜੀ, ਰੱਖੇ ਹੋਏ ਨੇ। ਕਿੰਨੇ ਕੁ ਤੁਹਾਡੇ ਕੋਲੇ ਡੰਗਰ ਨੇ? ਕਿੰਨੇ? 300। ਠੀਕ ਹੈ ਜੀ। ਸਫ਼ਰ ਦੇ ਵਿੱਚ ਬੜਾ ਆਨੰਦ ਆ ਰਿਹਾ ਜੀ ਤੇ ਸਮਝ ਲਓ ਅੱਜ ਪਿਕਨਿਕ ਹੀ ਆ ਮਨਾ ਰਹੇ ਸੀ, ਘੁੰਮ ਰਹੇ ਆ ਅਲੱਗ-ਅਲੱਗ ਲੋਕੇਸ਼ਨਾਂ ਦੇ ਉੱਤੇ। ਆਹ ਆ ਗਿਆ ਜੀ ਬੋਰਡ, ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਫਿਰੋਜ਼ਪੁਰ। ਆਹ ਸਾਹਮਣੇ ਤੋਂ ਫਿਰੋਜ਼ਪੁਰ ਚਾਲੂ ਹੈ ਜੀ। ਹੁਸੈਨੀਵਾਲਾ ਵੀ ਆਪਾਂ 14 ਕਿਲੋਮੀਟਰ ਪਿਆ ਇੱਥੋਂ। ਇਹ ਹੈ ਜੀ ਫਿਰੋਜ਼ਪੁਰ ਦੇ ਵਿੱਚ ਸਰਦਾਰ ਊਧਮ ਸਿੰਘ ਦਾ ਸਟੈਚੂ, ਦੇਖ ਸਕਦੇ ਹੋ ਤੁਸੀਂ ਜੀ। ਕਾਫੀ ਬਿਊਟੀ ਹੈ ਜੀ, ਸੋਹਣਾ ਲੱਗ ਰਿਹਾ ਜੀ ਇਹ ਇੱਥੇ ਦਾ ਵਾਤਾਵਰਨ ਚੌਂਕ ਦਾ, ਫਿਰੋਜ਼ਪੁਰ ਸ਼ਹਿਰ ਦਾ ਜੀ। ਇਹ ਵੀ ਦੇਖ ਸਕਦੇ ਹੋ, ਬੜਾ ਦੇਖਣ ਨੂੰ ਸੋਹਣਾ ਲੱਗਦਾ ਜੀ ਇਹ। ਬਹੁਤ ਵਧੀਆ ਲੱਗਦਾ ਜੀ ਸ਼ਹਿਰ। ਚੱਲਦੇ ਆ, ਤੁਹਾਨੂੰ ਹੋਰ ਵੀ ਆਪਾਂ ਐਕਸਪਲੋਰ ਕਰਾਉਣੇ ਆ।
ਇੱਥੋਂ ਨੇੜੇ ਹੀ ਪੈ ਜਾਂਦਾ ਜੀ ਪਾਕਿਸਤਾਨ ਬਾਰਡਰ ਤੇ ਕਸੂਰ ਪੈ ਜਾਂਦਾ ਜੀ ਇੱਥੋਂ 25 ਕਿਲੋਮੀਟਰ ਨੇੜੇ ਹੀ ਆ ਦੇਖੋ। ਤੇ ਬਾਰਡਰ ਪਾਰ ਦੇਖੋ, ਲੋਕ ਹੀ ਚੇਂਜ ਹੋ ਜਾਂਦੇ ਨੇ, ਬੰਦੇ ਹੀ ਚੇਂਜ ਹੋ ਜਾਂਦੇ ਨੇ ਤੇ ਜਗ੍ਹਾ ਹੀ ਚੇਂਜ ਹੋ ਜਾਂਦੀ ਹੈ ਜੀ। ਇਹ ਹੈਗਾ ਜੀ ਗੇਟ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਗੇਟ, ਬਗਦਾਦੀ ਗੇਟ ਫਿਰੋਜ਼ਪੁਰ ਦੇ ਅੰਦਰ ਹੈ ਜੀ ਇਹ ਵੀ, ਦੇਖ ਸਕਦੇ ਹੋ ਤੁਸੀਂ। ਇਹ ਆ ਗਿਆ ਜੀ ਫਿਰੋਜ਼ਪੁਰ ਦਾ ਬਾਂਸੀ ਗੇਟ, ਦੇਖ ਸਕਦੇ ਹੋ ਤੁਸੀਂ। ਪੁਰਾਣਾ ਗੇਟ ਹੈ ਜੀ ਇਹ, ਦੁਬਾਰੇ ਤਿਆਰ ਕੀਤਾ। ਆਹ ਦੇਖ ਸਕਦੇ ਹੋ ਜੀ ਫਿਰੋਜ਼ਪੁਰ ਸ਼ਹਿਰ ਦਾ ਬਾਜ਼ਾਰ। ਦੋਸਤੋ, ਆਪਾਂ ਚੱਲ ਪਏ ਆਂ ਆਪਣੇ ਬਾਰਡਰ ਸਾਈਡ ਨੂੰ।
ਅੱਗੇ ਜਾ ਕੇ ਰਲੂਗਾ ਰਸਤਾ ਮੇਨ ਰੋਡ ਤੇ।
ਆਹ ਦੇਖ ਸਕਦੇ ਹੋ ਜੀ, ਇਹ ਜਾ ਰਿਹਾ ਬਾਰਡਰ ਨੂੰ, ਪਿੰਡ ਹੁਸੈਨੀਵਾਲ ਨੂੰ। ਹੁਸੈਨੀਵਾਲ ਪਿੰਡ ਦੇ ਵਿੱਚ ਹੀ ਜਾ ਕੇ ਆਪਣੇ ਬਾਰਡਰ ਆ ਪਾਕਿਸਤਾਨ ਤੇ ਇੰਡੀਆ ਦਾ, ਉਹ ਦਿਖਾਉਂਦੇ ਆ ਤੁਹਾਨੂੰ ਜਾ ਕੇ ਆਪਾਂ। ਬਾਕੀ ਵੀ ਐਕਸਪਲੋਰ ਕਰਦੇ ਆ ਉੱਥੇ ਦੀ ਕਿਹੋ ਜਿਹੀ ਸਥਿਤੀ ਤੇ ਕਿਹੋ ਜਿਹਾ ਉੱਥੇ ਦਾ ਵਾਤਾਵਰਨ ਅਤੇ ਕਿਹੋ ਜਿਹੀ ਉੱਥੇ ਦੀ ਲੋਕੇਸ਼ਨ। 5 ਕਿਲੋਮੀਟਰ। ਆਹ ਹੈ ਜੀ ਜਿਹੜੀ ਬਾਰਡਰ ਨੂੰ ਜਾ ਰਹੀ ਹੈ ਨਹਿਰ। ਇਹਦੇ ਨਾਲ ਨਾਲ ਇਹ ਨਹਿਰ ਆ। ਦੇਖ ਸਕਦੇ ਹੋ। ਆਹ ਹੈਗਾ ਜੀ ਰੇਲਵੇ ਸਟੇਸ਼ਨ ਹੁਸੈਨੀਵਾਲਾ, ਪਿੰਡ ਹੁਸੈਨੀਵਾਲਾ ਦਾ। ਆਹ ਦੇਖ ਸਕਦੇ ਹੋ ਜੀ, ਇਹ ਸਾਹਮਣੇ ਲੱਗਿਆ ਹੋਇਆ ਜੀ ਬੋਰਡ। ਦੇਖ ਹੀ ਸਕਦੇ ਹੋ ਤੁਸੀਂ। ਇਹ ਦੇਖ ਸਕਦੇ ਹੋ ਦੋਸਤੋ, ਜਿਹੜਾ ਆਪਣੇ ਰੇਲਵੇ ਸਟੇਸ਼ਨ ਦਾ ਇਹ ਬੋਰਡ ਲੱਗਿਆ ਹੋਇਆ ਹੁਸੈਨੀਵਾਲ ਦਾ, ਤੇ ਦੇਖ ਹੀ ਸਕਦੇ ਹੋ ਤੁਸੀਂ। ਇੱਥੇ ਲਾਸਟ ਸਟੇਸ਼ਨ ਹੈ ਜੀ ਆਪਣੇ ਪੰਜਾਬ ਦਾ, ਇੰਡੀਆ ਦਾ ਸਟੇਸ਼ਨ ਜਿਹੜਾ ਇਹ ਲਾਸਟ ਸਟੇਸ਼ਨ ਹੈ ਹੁਸੈਨੀਵਾਲ ਦਾ। ਇਹ ਤੋਂ ਅੱਗੇ ਖਤਮ ਹੋ ਜਾਂਦਾ। ਇਹ ਦੇਖ ਸਕਦੇ ਹੋ ਤੁਸੀਂ, ਇਹ ਦੇਖ ਸਕਦੇ ਹੋ ਲਿਖਿਆ ਵੀ ਹੋਇਆ ਜੀ ਐਂਡ।
ਦੇਖ ਸਕਦੇ ਹੋ ਤੁਸੀਂ, ਇੱਥੇ ਕਿਸੇ ਟਾਈਮ ਕਾਫੀ ਟ੍ਰੇਨਾਂ ਆਉਂਦੀਆਂ ਹੋਣਗੀਆਂ, ਹੁਣ ਇੱਥੇ ਕੁਛ ਨਹੀਂ, ਬਸ ਇੱਥੇ ਬੀਆਬਾਨ ਹੀ ਆ ਹੁਣ ਤਾਂ। ਦੇਖ ਹੀ ਸਕਦੇ ਹੋ ਤੁਸੀਂ। ਇਹ ਦੇਖ ਸਕਦੇ ਹੋ ਜੀ ਸਾਹਮਣੇ ਹੁਸੈਨੀਵਾਲਾ ਸਟੇਸ਼ਨ ਦੀ ਟਿਕਟ ਖਿੜਕੀ।
ਬੰਦ ਆ ਮੁੜ, ਇੱਥੇ ਨਹੀਂ ਟ੍ਰੇਨ ਟਰੂਨ ਆਉਂਦੀ ਹੋਣੀ ਇਸ ਵਕਤ।
ਨਹੀਂ, ਕਹਿੰਦੇ ਕੋਈ ਨਹੀਂ ਆਉਂਦੀ ਹੁਣ ਤਾਂ।
ਫੋਟੋ ਕਰੋ ਇੱਕ ਅੱਧੀ।
ਫਿਰ।
ਉੱਚੀ ਤਰ੍ਹਾਂ ਵੀਡੀਓ ਚੱਕ ਕੇ ਬਣਾ।
ਪਹਿਲਾਂ ਖਿੱਚ ਲੈ।